ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਬਣਾਈਏ ਮੂੰਗੀ ਦੀ ਦਾਲ ਦੇ ਹਰੀ ਦੇ ਲੱਡੂ। ਆਓ ਪੌਸ਼ਟਿਕ ਲੱਡੂ ਬਣਾਉਣ ਦਾ ਸਮਾਨ ਦੱਸੀਏ।
ਜੀ।
ਜਿਹੜੀ ਜਿਹੜੀ ਚੀਜ਼ਾਂ ਆਪਾਂ ਪਾਉਣੀਆਂ ਨੇ, ਉਹ ਤੁਹਾਨੂੰ ਦੱਸਦੇ ਹਾਂ। ਇਹ ਮੈਂ 250 ਗ੍ਰਾਮ ਮੂੰਗੀ ਦੀ ਦਾਲ ਲੈ ਕੇ ਇਹਨੂੰ ਮੈਂ ਪਾਣੀ ਨਾਲ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋ ਕੇ, ਕੱਪੜੇ ਨਾਲ ਪੂੰਝ ਕੇ ਪੱਖੇ ਤੇ ਸੁਕਾ ਲਿਆ। ਇਹਨੂੰ ਆਪਾਂ ਰੋਸਟ ਕਰਾਂਗੇ। ਇਹ ਆਪਾਂ ਮੈਂ 150 ਗ੍ਰਾਮ ਦੇ ਕਰੀਬਨ ਹੈਗੀ ਮੂੰਗਫਲੀ, ਜਿਹਨੂੰ ਮੈਂ ਰੋਸਟ ਕਰਕੇ ਕੜਾਹੀ 'ਚ ਪਹਿਲਾਂ ਹੀ ਸਮਾਂ ਬਚਾਉਣ ਵਾਸਤੇ ਭੁੰਨ ਕੇ ਛਿਲਕਾ ਉਤਾਰਤਾ। ਸੌਂਫ ਪਾਵਾਂਗੇ, ਬਦਾਮ ਪਾਵਾਂਗੇ, ਕਾਜੂ, ਮਗਜ਼, ਆਹ ਇਲਾਇਚੀ ਦੇ ਦਾਣੇ ਨੇ ਤੇ ਖੋਪਾ। ਇਹ ਪਾਵਾਂਗੇ ਆਪਾਂ ਗੁੜ ਇਹਦੇ ਵਿੱਚ, ਚਾਸ਼ਨੀ ਬਣਾਵਾਂਗੇ ਇਹਦੀ। ਤੇ 100 ਗ੍ਰਾਮ ਮੂੰਗੀ ਨੂੰ ਕੜਾਹੀ ਦੇ ਵਿੱਚ ਗੈਸ ਚਲਾ ਕੇ ਪਾਤਾ ਹੈ। ਜਦੋਂ ਥੋੜਾ ਕੜਾਹੀ ਵੀ ਗਰਮ ਹੋ ਗਈ, ਦਾਲ ਵੀ ਗਰਮ ਹੋ ਗਈ, ਉਦੋਂ ਮੈਂ ਮੀਡੀਅਮ ਤੇ ਕਰ ਦੂੰਗੀ, ਮੀਡੀਅਮ ਫਲੇਮ ਤੇ। ਇਸ ਤਰ੍ਹਾਂ ਮੈਂ ਹਲਕੇ ਹਲਕੇ ਇਹਨੂੰ ਭੁੰਨਣਾ ਸਟਾਰਟ ਕਰਤਾ। ਹੁਣ ਮੇਰੀ ਇਹ ਦਾਲ ਤਕਰੀਬਨ, ਆ ਦੇਖੋ, ਇਹਦੇ ਵਿੱਚੋਂ ਖੁਸ਼ਬੂ ਜਿਹੀ ਆਉਣ ਲੱਗ ਗਈ, 70-75% ਇਹ ਨਾ ਰੋਸਟ ਹੋ ਗਈ ਹੈ। ਇਹਦੇ ਵਿੱਚ ਹੀ ਮੈਂ ਪਾ ਦੂੰਗੀ ਬਦਾਮ, ਇਹ ਕਾਜੂ ਵੀ ਪਾ ਦੂੰਗੀ ਤਾਂ ਕਿ ਆਪਣਾ ਟਾਈਮ ਬਚ ਜੇ। ਇਹਦੇ ਵਿੱਚ ਹੀ ਇਹ ਥੋੜਾ ਜਿਹਾ ਰੋਸਟ ਹੋ ਜਾਣਗੇ। ਫਿਰ ਇਹਨਾਂ ਨੂੰ ਮੈਂ ਭਾਵੇਂ ਬਾਅਦ ਚੋਂ ਕੱਢ ਕੇ ਅਲੱਗ ਪੀਸ ਲਾਂ। ਇਹ ਖੋਪਾ ਹੈ, ਖੋਪਾ ਵੀ ਵਿੱਚ ਹੀ ਮਾੜਾ ਜਿਹਾ ਸੇਕ ਲੂੰਗੀ। ਤੇ ਇਹਨਾਂ ਨੂੰ ਜਦੋਂ ਇਹ ਦਾਲ ਨੂੰ ਠੰਡੇ ਹੋਣੇ ਰੱਖੂੰਗੀ, ਇਹਨਾਂ ਨੂੰ ਮੈਂ ਅਲੱਗ ਕਰ ਲੂੰਗੀ। ਹੁਣ ਆਪਾਂ ਚਾਸ਼ਨੀ ਬਣਾਉਣੀ ਰੱਖ ਦਿੰਦੇ ਹਾਂ। ਉਧਰੋਂ ਮੈਂ ਦਾਲ ਪੀਸੂੰਗੀ, ਇਹ ਸਾਰੇ ਮਟੀਰੀਅਲ ਨੂੰ ਪੀਸ ਲੂੰਗੀ, ਇੱਧਰ ਮੇਰੀ ਚਾਸ਼ਨੀ ਤਿਆਰ ਹੋ ਜੂਗੀ। ਗੈਸ ਨੂੰ ਕਰਦੇ ਔਨ। ਤੇ ਇਹ ਮੇਰਾ ਇੱਕੋ ਇਹੀ ਬਰਤਨ ਮੇਰਾ ਇੱਕ ਮੂੰਗੀ ਦੀ ਦਾਲ ਦਾ ਭਰਿਆ ਹੋਇਆ ਸੀ, ਮੈਂ ਥੋੜਾ ਅੱਧਾ ਤੋਂ ਥੋੜਾ ਜਿਹਾ ਵੱਧ ਲਿਆ। ਬਾਕੀ ਇਹ ਤਾਂ ਤੁਸੀਂ ਆਪਣੇ ਮਿੱਠਾ ਕਿੰਨਾ ਕੁ ਖਾਣਾ ਹੈ, ਓਨਾ ਕੁ ਪਾਉਣਾ, ਵੈਸੇ ਅੱਧਾ ਤਾਂ ਪਾਓ ਹੀ ਪਾਓ। ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ। ਆ ਦੇਖੋ, ਇੰਨਾ ਕੁ, ਅੱਧੇ ਦੇ ਵਿੱਚ ਮੈਂ ਅੱਧੇ ਤੋਂ ਘੱਟ ਪਾਇਆ, 2-2.5 ਚਮਚੇ ਪਾਣੀ ਦੇ ਪਾਏ ਨੇ। ਆਪਾਂ ਚਾਸ਼ਨੀ ਨਹੀਂ ਬਣਾਉਣੀ, ਬਸ ਗੁੜ ਨੂੰ ਪਿਘਲਾ ਕੇ ਥੋੜਾ ਜਿਹਾ ਗਾੜ੍ਹਾ ਕਰਨਾ ਤੇ ਇਸ ਨੂੰ ਆਪਾਂ ਹਿਲਾਵਾਂਗੇ। ਉਸ ਦੂਸਰੀ ਸਾਈਡ ਤੇ ਮੈਂ ਨਾ ਮੂੰਗੀ ਦੀ ਦਾਲ ਨੂੰ ਪੀਸ ਲੂੰਗੀ। ਇਹਨੂੰ ਘੁਲਣ ਵਾਸਤੇ ਰੱਖ ਦਿੰਦੇ ਹਾਂ।
ਚਲੋ।
ਇਹਨੂੰ ਆਪਾਂ ਮਿਕਸਰ ਜਾਰ ਦੇ ਵਿੱਚ ਦਾ ਪਿਸ ਗਿਆ। ਆਹ ਮੈਂ ਪਹਿਲਾਂ ਛਾਣ ਲਿਆ ਸੀਗਾ ਤੇ ਜਿਹੜਾ ਮੋਟਾ ਮੋਟਾ ਨਿਕਲਿਆ ਸੀ, ਉਹਨੂੰ ਦੁਬਾਰਾ ਤੋਂ ਛਾਣਿਆ ਥੋੜਾ ਜਿਹਾ ਹੋਰ ਸੀ। ਮੂੰਗਫਲੀ ਨੂੰ ਵੀ ਪੀਸੂੰਗੀ, ਇਹਦਾ ਵੀ ਪਾਊਡਰ ਬਣਾਉਂਗੀ। ਇਹ ਨਾਰੀਅਲ ਨੂੰ ਵੀ ਪੀਸੂੰਗੀ, ਮਗਜ਼ ਥੋੜੇ ਪੀਸੂੰਗੀ, ਥੋੜੇ ਜਿਹੇ ਮੈਂ ਸਾਬਤ ਰੱਖੂੰਗੀ। ਇਹਨਾਂ ਨੂੰ ਪੀਸੂੰਗੀ। ਆ ਥੋੜੇ ਜਿਹੇ ਮੈਂਨੇ ਇਸ ਤਰ੍ਹਾਂ ਕੱਟ ਕੇ ਬਣਾ ਲਏ ਨੇ। ਤੇ ਕਾਲੀ ਮਿਰਚ ਪਾਉਂਗੀ, ਕਾਲੀ ਮਿਰਚ ਮੈਂ ਇਹਦੇ ਵਿੱਚ ਹੀ ਪਾ ਦੇਣੀ ਆ। ਤੇ ਇੰਨੀ ਕੁ ਮੈਂ ਕਾਲੀ ਮਿਰਚ ਵੀ ਪਾ ਰਹੀ ਹਾਂ। ਇਹ ਦਰਦਰੀ ਜਿਹੀ ਕੁੱਟੀ ਹੋਈ ਹੈ। ਇਹ ਹੈਗੇ ਨੇ ਪੰਜ ਛੇ ਇਲਾਇਚੀ ਦੇ ਦਾਣੇ, ਇਹਨਾਂ ਨੂੰ ਵੀ ਵਿੱਚ ਹੀ ਪੀਸ ਲਵਾਂਗੀ ਤੇ ਨਾਰੀਅਲ ਨੂੰ ਬਾਅਦ ਚੋਂ ਪੀਸੂੰਗੀ। ਥੋੜੇ ਮਗਜ਼ ਵੀ ਇਹਦੇ ਨੇ, ਥੋੜੇ ਜਿਹੇ ਤਾਂ ਮੈਂ ਸਾਬਤ ਰੱਖੂੰਗੀ, ਕੁਛ ਮੈਂ ਮੂੰਗਫਲੀ ਦੇ ਵਿੱਚ ਹੀ ਪੀਸ ਲੂੰਗੀ।
ਇਹ ਮੈਂ ਖੋਪਾ, ਮਗਜ ਤੇ ਸੌਂਫ, ਇਹਨਾਂ ਨੂੰ ਸਾਰਿਆਂ ਨੂੰ ਪੀਸੂੰਗੀ। ਇੱਕ ਚਮਚਾ ਮੈਂ ਸੌਂਫ ਦਾ ਪਾਇਆ। ਪ੍ਰੋਟੀਨ ਵਾਲੀਆਂ ਸਾਰੀਆਂ ਚੀਜ਼ਾਂ ਨੇਗੀਆਂ। ਤੇ ਆਹ ਦੇਖੋ, ਇਹਦੇ 'ਚ ਵੀ ਕਿੰਨਾ ਤੇਲ ਨਿਕਲਿਆ। ਜੇ ਤੁਸੀਂ ਉਹ ਲਿਆਉਂਗੇ ਨਾ ਬੁਰਾਦਾ ਜਿਹਾ ਜਿਹੜਾ ਬਾਜ਼ਾਰ 'ਚੋਂ ਮਿਲਦਾ ਨਾਰੀਅਲ ਦਾ, ਉਹਦੇ ਵਿੱਚ ਸਾਰੇ ਤੱਤ ਤਾਂ ਨਿਕਲੇ ਹੁੰਦੇ ਨੇ, ਬਸ ਦੇਖਣ ਨੂੰ ਹੀ ਹੁੰਦਾ। ਇਸ ਤਰ੍ਹਾਂ ਤੁਸੀਂ ਸਾਬਤਾ ਪਾਇਆ ਕਰੋ। ਆਹ ਮੂੰਗਫਲੀ 'ਚ ਵੀ ਦੇਖੋ ਕਿੰਨਾ ਤੇਲ ਹੈ। ਇਹ ਨਿਰਾ ਪ੍ਰੋਟੀਨ ਹੈਗਾ। ਗੋਲੀਆਂ ਪ੍ਰੋਟੀਨ ਵਾਲੀਆਂ ਜਾਂ ਹੋਰ ਚੀਜ਼ਾਂ ਨਾ ਖਾਓ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਇਆ ਕਰੋ। ਇਹ ਮੇਰਾ 250 ਗ੍ਰਾਮ ਹੈਗਾ ਮੂੰਗੀ ਹੈ ਤੇ ਇਹਦੇ ਵਿੱਚ ਮੈਂ 2 ਕੁ ਚਮਚੇ ਘਿਓ ਦੇ ਪਾ ਦੂੰਗੀ। ਥੋੜਾ ਜਿਹਾ ਚਿਰ ਭੁੰਨਾਂਗੇ ਇਹਨੂੰ। ਚਲੋ, ਜੇ ਮੈਨੂੰ ਲੱਗੂਗਾ ਤਾਂ ਫਿਰ ਹੋਰ ਪਾ ਲੂੰਗੀ, ਨਹੀਂ ਤਾਂ ਵੈਸੇ ਤਾਂ ਸਫੀਸ਼ੀਐਂਟ ਲੱਗਦਾ। ਗਰਮ ਹੋ ਗਿਆ, ਹੁਣ ਮੈਂ ਇਹਦੇ ਵਿੱਚ ਪਾਉਂਗੀ। ਦੂਜੀ ਸਾਈਡ ਤੇ ਮੈਂ ਗੁੜ ਬਣਾ ਲੈਂਦੀ ਹਾਂ, ਨਾਲ ਹੀ ਉਹ ਬਣ ਜੂਗਾ। ਤੇ ਇਹਨੂੰ ਆਟੇ ਨੂੰ ਆਪਾਂ ਭੁੰਨਾਂਗੇ, ਫਿਰ ਇਹਦੇ ਵਿੱਚ ਪਾਵਾਂਗੇ ਸਾਰੇ ਪੀਸੇ ਹੋਏ ਸਮਾਨ ਨੂੰ। ਮੈਂ ਤੁਹਾਨੂੰ ਸਾਰਾ ਭੁੰਨ ਕੇ ਦਿਖਾਉਂਦੀ ਹਾਂ। ਚਾਹ ਡਰਾਈ ਫਰੂਟ ਪਾ ਦਾਂਗੇ ਤੇ ਮਗਜ਼ ਵੀ ਪਾ ਦਾਂਗੇ। ਇਹਨਾਂ ਨੂੰ ਵੀ ਮੈਂ ਥੋੜਾ ਜਿਹਾ ਰੋਸਟ ਕਰ ਲਿਆ ਸੀਗਾ ਵੀ ਤਾਂ ਕਿ ਨਮੀ ਨੁਮੀ ਨਿਕਲ ਜੇ। ਹੁਣ ਇਹਦੇ ਵਿੱਚ ਇਸ ਸਟੇਜ ਤੇ ਆਪਾਂ ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਦੂਸਰਾ ਨਾਰੀਅਲ ਤੇ ਮੂੰਗਫਲੀ, ਸੌਂਫ, ਇਲਾਇਚੀ ਵਾਲਾ ਮਟੀਰੀਅਲ ਵੀ ਪਾ ਦਾਂਗੇ। ਇਹ ਹੈਗਾ ਨਾਰੀਅਲ, ਮਗਜ਼ ਪੀਸੇ ਹੋਏ। ਇਹ ਵੀ ਆਪਣੇ ਸਿਰ ਨੂੰ ਬਹੁਤ ਤਾਕਤ ਦਿੰਦੇ ਆ। ਤੇ ਜਿਵੇਂ ਆਪਣੇ ਵੱਡੀ ਉਮਰ 'ਚ ਜਾ ਕੇ ਬੱਚਿਆਂ ਦੇ ਵੀ ਅੱਜ ਕੱਲ੍ਹ ਤਾਂ ਗਰੀਸ ਗਰੂਸ ਜਿਵੇਂ ਬਣਦੀ ਹੈ ਜਿਹੜੀ, ਚਿਕਨਾਪਣ ਹੱਡੀਆਂ 'ਚ, ਉਹਦੇ ਵਾਸਤੇ ਨਾਰੀਅਲ ਬਹੁਤ ਅੱਛਾ ਹੁੰਦਾ ਹੈ। ਇਹ 'ਚ ਨਿਰਾ ਪ੍ਰੋਟੀਨ ਹੈ ਭਰਿਆ ਪਿਆ। ਦਾਲ 'ਚ ਵੀ ਪ੍ਰੋਟੀਨ ਹੈ ਤੇ ਮੂੰਗਫਲੀ 'ਚ ਵੀ ਪ੍ਰੋਟੀਨ ਹੈ। ਇਹ ਸਾਰੀਆਂ ਪਿੰਨੀਆਂ ਬਹੁਤ ਜ਼ਿਆਦਾ ਪ੍ਰੋਟੀਨ ਭਰਪੂਰ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ ਆਪਦੇ ਬੱਚਿਆਂ ਨੂੰ ਵੀ ਦਿਆ ਕਰੋ ਤਾਂ ਕਿ ਉਹਨਾਂ ਦੇ ਕੱਦ ਕੁੱਦ ਲੰਬੇ ਹੋਣ ਤੇ ਉਹ ਵਧੀਆ ਗਰੋਥ ਕਰਨ। ਪ੍ਰੋਟੀਨ ਨਾਲ ਹੱਡੀਆਂ ਮਜ਼ਬੂਤ ਰਹਿੰਦੀਆਂ। ਬੱਚਿਆਂ ਨੂੰ ਜੇ ਦੇਵਾਂਗੇ ਨਾ ਤਾਂ ਉਹਨਾਂ ਦੇ ਕੱਦ ਵੀ ਵਧਣਗੇ ਤੇ ਹੱਡੀਆਂ ਤਾਕਤ 'ਚ ਵੀ ਮਜ਼ਬੂਤ ਹੋਣਗੇ। ਆਪਾਂ ਨੂੰ ਤਾਂ ਲੋੜ ਹੈਗੀ ਹੈਗੀ ਹੈ। ਅੱਜ ਕੱਲ੍ਹ ਤਾਂ ਜਵਾਨ ਬੱਚਿਆਂ ਦੀਆਂ ਹੱਡੀਆਂ ਕਮਜ਼ੋਰ ਹੋਈ ਜਾ ਰਹੀਆਂ ਨੇ। ਬਸ ਮੈਂ ਇਹਨੂੰ ਇੱਕ ਅੱਧਾ ਮਿੰਟ ਇਸ ਤਰ੍ਹਾਂ ਭੁੰਨ ਕੇ ਫੇਰ ਕਰੂੰਗੀ ਗੈਸ ਨੂੰ ਬੰਦ। ਜਿਹੜੀ ਮੈਂ ਆਹ ਗੁੜ ਵਾਲੀ ਚਾਸ਼ਨੀ ਬਣਾਈ ਹੈ, ਇਹਨੂੰ ਮੈਂ ਬਣਾ ਲਿਆ ਤੇ ਇਹਦਾ ਵੀ ਤੁਹਾਨੂੰ ਦਿਖਾਉਣੀ ਹੈ ਇਹਦੇ ਵਿੱਚ ਕਿਵੇਂ ਯੂਜ਼ ਕਰਨਾ ਤੇ ਕਿੰਨੀ ਕੁ ਮੈਂ ਗਾੜ੍ਹੀ ਸੰਘਣੀ ਤੇ ਉਹ ਬਣਾਈ ਹੈ ਪਤਲੀ। ਆਪਾਂ ਇੱਕ ਤਾਰ ਵਾਲੀ ਜਿਹੜੀ ਗੁੜ ਵਾਲੀ ਚਾਸ਼ਨੀ ਹੈ, ਉਹ ਇੱਕ ਤਾਰ ਵਾਲੀ ਨਹੀਂ ਬਣਾਉਣੀ ਹੈਗੀ। ਬਸ ਗੁੜ ਨੂੰ ਪਕਾਉਣਾ ਹੈ ਥੋੜੇ ਜਿਹੇ ਪਾਣੀ ਦੇ ਵਿੱਚ।
ਗੁੜ ਦੇ ਵਿੱਚ ਆਇਰਨ ਹੁੰਦਾ ਹੈ, ਇਸ ਕਰਕੇ ਇਹ ਪਿੰਨੀਆਂ ਨੇ ਜਿਹੜੀਆਂ ਬਹੁਤ ਤਾਕਤਵਰ ਪਿੰਨੀਆਂ ਨੇ। ਤੁਸੀਂ ਇੱਕ ਪਿੰਨੀ ਡੇਲੀ ਆਪਦਾ ਰੂਟੀਨ ਬਣਾ ਲਓ ਵੀ ਖਾਣੀ ਹੀ ਖਾਣੀ ਹੈ, ਤਾਂ ਤੁਹਾਡੀਆਂ ਹੱਡੀਆਂ ਵੀ ਮਜ਼ਬੂਤ ਰਹਿਣਗੀਆਂ, ਕਿਸੇ ਹੋਰ ਚੀਜ਼ਾਂ ਦੀਆਂ ਵੀ ਕਮੀ ਨਹੀਂ ਆਊਗੀ ਸਰੀਰ 'ਚ। ਸੌਂਫ ਜਿਹੜੀ ਠੰਡੀ ਵੀ ਹੈ, ਹਾਜ਼ਮਾ ਵੀ ਕਰਦੀ ਹੈ। ਤੇ ਹੁਣ ਮੈਂ ਗੈਸ ਨੂੰ ਕਰੂੰਗੀ ਬੰਦ। ਜਿੰਨਾ ਚਿਰ ਮੇਰੀ ਕੜਾਹੀ ਗਰਮ ਹੈ, ਉਨਾ ਚਿਰ ਇਹਨੂੰ ਮੈਂ ਹਿਲਾਉਂਗੀ। ਫਿਰ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ ਕੀ ਕਰਨਾ। ਤੇ ਗੁੜ ਦੀ ਚਾਸ਼ਨੀ ਆਪਣੀ ਐਵੇਂ ਗਾੜ੍ਹੀ ਹੋ ਗਈ ਹੈ, ਪਾਣੀ ਪੂਰੇ ਤੌਰ ਤੇ ਪੱਕ ਗਿਆ। ਆਪਾਂ ਚਿਪਚਿਪੀ ਤਾਂ ਹੋ ਗਈ, ਪਰ ਆਪਾਂ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਹੈਗੀ। ਇਹਨੂੰ ਇਹਦੇ ਵਿੱਚ ਟ੍ਰਾਂਸਫਰ ਕਰਾਂਗੇ ਗੁੜ ਦੇ ਵਿੱਚ। ਸਾਰੀ ਚਾਸ਼ਨੀ ਨੂੰ ਪਾ ਕੇ ਚੰਗੀ ਤਰ੍ਹਾਂ ਹਿਲਾ। ਦੇਖੋ, ਕੜਾਹੀ ਗਰਮ ਸੀ ਨਾ, ਤਾਂ ਕਰਕੇ। ਫਿਰ ਇਹਨੂੰ ਨਾ ਇੱਕ ਭਾਂਡੇ ਦੇ ਵਿੱਚ ਆਪਾਂ ਪਰਾਤ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ। ਜਦੋਂ ਥੋੜ੍ਹਾ ਜਿਹਾ ਹੱਥ ਲੱਗਣ ਲੱਗ ਗਿਆ, ਉਦੋਂ ਆਪਾਂ ਇਹਦੀਆਂ ਬਣਾਵਾਂਗੇ ਪਿੰਨੀਆਂ। ਹੁਣ ਇਹਨੂੰ ਅਸੀਂ ਥੋੜ੍ਹਾ ਜਿਹਾ, ਹੁਣ ਇਹ ਥੋੜ੍ਹਾ ਜਿਹਾ ਠੰਡਾ ਹੋ ਗਿਆ, ਥੋੜ੍ਹਾ ਕੋਸੇ ਕੋਸੇ ਦੀਆਂ ਤੁਸੀਂ ਵੱਟ ਲਓ। ਜੇਕਰ ਇਹ ਜਮਾਂ ਠੰਡਾ ਕਰ ਲਿਆ, ਫਿਰ ਸ਼ਾਇਦ ਪਿੰਨੀ ਚੰਗੀ ਤਰ੍ਹਾਂ ਜੁੜੇ ਨਾ। ਆਹ ਦੇਖੋ, ਹਲੇ ਤਾਂ ਵਧੀਆ ਵੱਟੀਆਂ ਨੇ, ਪਰ ਬਾਹਲੀਆਂ ਵੱਡੀਆਂ ਵੱਡੀਆਂ ਨਾ, ਕਈ ਵਾਰ ਛੋਟੇ ਬੱਚੇ ਫਿਰ ਖਰਾਬ ਕਰਦੇ ਨੇ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਪਿੰਨੀਆਂ ਵੱਟ ਲੈਣੀਆਂ। ਇਹ ਆਪਣੇ ਪੂਰੀ ਪ੍ਰੋਟੀਨ ਭਰਪੂਰ ਲੱਡੂ ਬਣ ਕੇ ਰੈਡੀ ਹੋ ਗਏ ਨੇ, ਮੂੰਗੀ ਦੀ ਦਾਲ ਤੇ ਮੂੰਗਫਲੀ ਦਾ। ਇਹਦੇ ਵਿੱਚ ਬਿਲਕੁਲ ਬਹੁਤ ਹੀ ਤੱਤਾਂ ਵਾਲੀ ਪ੍ਰੋਟੀਨ ਹੈ, ਫਾਈਬਰ ਹੈ, ਜਿਹੜੀ ਕਿ ਹੱਡੀਆਂ ਨੂੰ ਆਪਣਿਆਂ ਨੂੰ ਹਮੇਸ਼ਾ ਮਜ਼ਬੂਤ ਰੱਖੂਗੀ, ਤਾਕਤ ਦਊਗੀ। ਤੇ ਤੁਸੀਂ ਇਸ ਤਰ੍ਹਾਂ ਦੇ ਲੱਡੂ ਬਣਾ ਕੇ ਹਰ ਰੋਜ਼ ਇੱਕ ਲੱਡੂ ਚਾਹ ਨਾਲ ਖਾਇਆ ਕਰੋ। ਕਦੇ ਵੀ ਤੁਹਾਡੇ ਬੱਚਿਆਂ ਦੀਆਂ ਤੁਹਾਡੀਆਂ ਹੱਡੀਆਂ ਕਮਜ਼ੋਰ ਨਹੀਂ ਹੋਣਗੀਆਂ ਤੇ ਬੱਚਿਆਂ ਦੇ ਕੱਦ ਕਾਠ ਵੀ ਅੱਛੇ ਵਧਣਗੇ। ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਦੇਖਣ ਲਈ ਲਾਈਕ ਐਂਡ ਸ਼ੇਅਰ ਕਰਿਓ ਤੇ ਨਵੇਂ ਜੋ ਮੇਰੇ ਬੱਚੇ ਦੇਖਣ ਵਾਲੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਜੋ ਆਪਣੀ ਸਿਹਤ ਵਾਸਤੇ ਅੱਛਾ ਹੈ, ਉਹੀ ਮੈਂ ਵੀਡੀਓ ਬਣਾਉਂਦੀ ਹਾਂ। ਧੰਨਵਾਦ ਜੀ।